ਕਿਸ ਤਰੀਕੇ ਨਾਲ ਦੇਖਦੇ ਹੋ ਵੀ ਤੁਹਾਡਾ ਨਾਮ ਜੁੜਿਆ, ਦਸ ਲੱਖ ਰੁਪਈਆ ਮੰਗਣ ਦੀ ਗੱਲ ਜਿਹੜੀ ਆ ਮੂਹਰੇ ਆਈ ਹੈ, ਬਹੁਤ ਉਛਾਲੀ ਗਈ?
ਇਹਨਾਂ ਨੂੰ ਅਸਲ 'ਚ ਇਹੀ ਨਹੀਂ ਬਰਦਾਸ਼ਤ ਹੋ ਰਿਹਾ ਬਈ ਸੜ ਨਾ ਰੀਸ ਕਰ। ਇਹਨਾਂ ਤੋਂ ਰੀਸ ਤਾਂ ਕੀਤੀ ਨਹੀਂ ਜਾਂਦੀ ਮੇਰੇ ਕੰਮਾਂ ਦੀ, ਨਾ ਭਾਜਪਾ ਵਾਲੇ ਤੋਂ ਨਾ ਕਾਂਗਰਸੀਆਂ ਤੋਂ। ਹੁਣ ਉਹ ਰੀਸ ਕੀਤੀ ਨਹੀਂ ਜਾਂਦੀ, ਬਸ ਆਹੀ ਜਿਹੜੇ ਛਿੱਟੇ ਆ ਉਹ ਮੇਰੇ ਉੱਤੇ ਪਾ ਕੇ ਮੇਰੀ ਰਾਜਨੀਤੀ ਦੀ ਕਰਨਾ ਚਾਹੁੰਦੇ ਆ।
ਦੇਖਦਾ ਮੈਂ ਕੌਣ ਮੇਲਾ ਰੁਕਵਾਉਂਦਾ, ਮੈਂ ਕਰਦਾ।
ਦੇਖੋ, ਗੱਲ ਸੁਣ ਮੇਰੀ, ਉਹਨੂੰ ਕਹੇ ਗਿੱਦੜ ਵਾਇਆ ਨਹੀਂ ਹੈਗਾ ਜਿਹੜਾ ਤੂੰ ਐਵੇਂ ਫੋਕੇ ਦਬਕੇ ਮਾਰਦਾ ਫਿਰਦਾ ਵਾਂ।
ਉਹਦੇ ਵੱਲੋਂ ਬੜਾ ਡਰਾਮਾ ਕੀਤਾ ਗਿਆ, ਜਿਹੜਾ ਅਸ਼ੋਕੀ ਜਿਹੜਾ ਉੱਥੇ ਪ੍ਰਧਾਨ ਜਿਹਨੇ ਠੇਕਾ ਲਿਆ, ਤਾਂ ਕਹਿੰਦੇ ਪੈਟਰੋਲ ਵੀ ਪਾਇਆ, ਮੁੜ ਕੇ ਨਾਲ ਹੀ ਪਾਣੀ ਵਾਲੇ ਬੰਦੇ ਵੀ।
ਇਹ ਨਹੀਂ ਪਤਾ ਵੀ ਪ- ਪੈਟਰੋਲ ਸੀ ਕਿ ਪਾਣੀ ਸੀਗਾ, ਉਹ ਪਤਾ ਨਹੀਂ ਕਿਹੜੀ ਡੈਂਗ ਚੋਂ ਨਾਲ ਡੈਂਗ ਸੀਗੀ, ਉੱਥੋਂ ਹੀ ਭਰ ਕੇ ਲਿਆਇਆ ਵਾ। ਉਹ ਤਾਂ ਤੇਲ ਦਾ ਤਾਂ ਸਿਰਫ ਇੱਕ ਡਰਾਮਾ ਹੀ ਸੀਗਾ। ਉਹਨੂੰ ਕਹਿ ਵੀ ਤੇਲ ਤਾਂ ਪਾ ਜੇ ਤੇਰੀ ਕੋਈ ਆਪਣੀ ਪਰਸਨਲ ਗੱਲ ਆ। ਜਿਹੜੇ ਤੇਰੇ ਮੋਢੇ ਤੇ ਰੱਖ ਕੇ ਬੰਦੂਕ ਚਲਾ ਰਹੇ ਆ ਨਾ ਕਾਂਗਰਸੀ ਤੇ ਭਾਜਪਾ ਵਾਲੇ, ਉਹਨਾਂ ਨੂੰ ਕਹਿ ਵੀ ਡਾਇਰੈਕਟ ਕਰ ਲੈਣ ਮੇਰੇ ਨਾਲ ਗੱਲ। ਮੇਰੇ ਨਾਲ ਗੱਲ ਤਾਂ ਕੀਤੀ ਨਹੀਂ ਜਾਂਦੀ, ਨਾ ਕੰਮਾਂ ਨਾਲ ਨਾ ਲੋਕ ਸੇਵਾ ਦੇ ਨਾਲ। ਇਸ ਕਰਕੇ ਹੁਣ ਮੇਰੇ ਉੱਤੇ ਚਿੱਕੜ ਉਛਾਲ ਕੇ ਨਹੀਂ ਤੁਹਾਡੀ ਰਾਜਨੀਤੀ ਚਮਕਣ ਲੱਗੀ। ਤੁਸੀਂ ਕਹਿੰਦੇ ਹੋ ਤਾਂ ਲੜਾਂਗੇ, ਤੁਹਾਡੇ ਤਰ੍ਹਾਂ ਰਾਜਨੀਤੀ ਧੰਦਾ ਨਹੀਂਗਾ, ਰਾਜਨੀਤੀ ਕੋਈ ਬਿਜ਼ਨਸ ਨਹੀਂ ਹੈਗਾ, ਰਾਜਨੀਤੀ ਸੇਵਾ ਵਾ। ਇਹਨਾਂ ਤਰ੍ਹਾਂ ਚਾਲੀ ਸਾਲ ਸੇਵਾ ਕੀਤੀ ਆ।
ਤਾਂ ਹਲਕਾ ਸੈਂਟਰ ਤੋਂ ਅਸ਼ੋਕ ਪਰਾਸ਼ਰ ਪੱਪੀ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਰਹੇ ਹਾਂ। ਜਿਸ ਤਰੀਕੇ ਨਾਲ ਪਿਛਲੇ ਦਿਨੀ ਦੇਖਿਆ ਵੀ ਦਰੇਸੀ ਮੇਲੇ ਤੋਂ ਲੈ ਕੇ ਬਹੁਤ ਵੱਡਾ ਹਾਈ ਵੋਲਟੇਜ ਡਰਾਮਾ ਜਿੱਥੇ ਹੋਇਆ, ਤਾਂ ਨਾਮ ਜਿੱਥੇ ਹੈ ਅਸ਼ੋਕ ਪਰਾਸ਼ਰ ਪੱਪੀ ਜੀ ਜੁੜਿਆ। ਤਾਂ ਸਰ, ਕਿਸ ਤਰੀਕੇ ਨਾਲ ਦੇਖਦੇ ਹੋ ਵੀ ਤੁਹਾਡਾ ਨਾਮ ਜੁੜਿਆ, ਦਸ ਲੱਖ ਰੁਪਈਆ ਮੰਗਣ ਦੀ ਗੱਲ ਜਿਹੜੀ ਆ ਮੂਹਰੇ ਆਈ ਹੈ, ਬਹੁਤ ਉਛਾਲੀ ਗਈ ਉਹ ਚੀਜ਼?
ਦੇਖੋ, ਹਲਕਾ ਸੈਂਟਰ ਦੇ ਵੀ ਲੋਕ ਜਾਣਦੇ ਆ ਮੈਨੂੰ, ਸਾਢੇ ਤਿੰਨ ਸਾਲ ਹੋ ਗਏ। ਹਲਕਾ ਸੈਂਟਰ ਦੇ ਦੋ ਲੱਖ ਬੰਦਿਆਂ ਨੇ ਮੈਨੂੰ ਚੁਣਿਆ ਵਾ, ਉਹ ਜਾਣਦੇ ਆ। ਮੇਰੇ ਸਾਰੇ ਆ ਵਲੰਟੀਅਰ, ਮੇਰੇ ਆਪਣੇ ਪਰਿਵਾਰ ਦੇ, ਮੇਰੀ ਪਾਰਟੀ ਦੇ ਸਾਰੇ ਹੀ ਸਾਥੀ ਖੜੇ ਆ ਮੇਰੇ ਨਾਲ। ਇਹਨਾਂ ਨੂੰ ਅਸਲ 'ਚ ਇਹੀ ਨਹੀਂ ਬਰਦਾਸ਼ਤ ਹੋ ਰਿਹਾ। ਉਹ ਪੰਜਾਬੀ ਦੇ ਵਿੱਚ ਇੱਕ ਟਰੱਕ ਦੇ ਮਗਰ ਲਿਖਿਆ ਹੁੰਦਾ ਨਾ ਬਈ ਸੜ ਨਾ ਰੀਸ ਕਰ। ਇਹਨਾਂ ਤੋਂ ਰੀਸ ਤਾਂ ਕੀਤੀ ਨਹੀਂ ਜਾਂਦੀ ਮੇਰੇ ਕੰਮਾਂ ਦੀ, ਨਾ ਭਾਜਪਾ ਵਾਲੇ ਤੋਂ ਨਾ ਕਾਂਗਰਸੀਆਂ ਤੋਂ। ਹੁਣ ਉਹ ਰੀਸ ਕੀਤੀ ਨਹੀਂ ਜਾਂਦੀ, ਬਸ ਆਹੀ ਜਿਹੜੇ ਛਿੱਟੇ ਆ ਉਹ ਮੇਰੇ ਉੱਤੇ ਪਾ ਕੇ ਮੇਰੀ ਰਾਜਨੀਤੀ ਦੀ ਕਰਨਾ ਚਾਹੁੰਦੇ ਆ ਧੁ- ਧੁੰਦਲੀ। ਪਰ ਮੈਂ ਲੋਕਾਂ ਦਾ ਚੁਣਿਆ ਨੁਮਾਇੰਦਾ, ਮੈਂ ਹਲਕਾ ਸੈਂਟਰ ਦੇ ਤੁਹਾਡੇ ਰਾਹੀਂ ਆਪਣੀਆਂ ਭੈਣਾਂ ਨੂੰ, ਆਪਣੀਆਂ ਮਾਤਾਵਾਂ ਨੂੰ, ਆਪਣੇ ਵੀਰਾਂ ਨੂੰ, ਆਪਣੇ ਬਜ਼ੁਰਗਾਂ ਨੂੰ, ਆਪਣੇ ਪਿਆਰੇ ਬੱਚਿਆਂ ਨੂੰ ਇੱਕੋ ਗੱਲ ਕਹਿਣੀ ਚਾਹੁੰਦਾ, ਜਿਸ ਦਿਨ ਆ ਤੁਹਾਡਾ ਚੁਣਿਆ ਹੋਇਆ ਨੁਮਾਇੰਦਾ, ਇਹ ਜਿਹੜੇ ਲੋਕ ਅੱਜ ਮੇਰੇ ਤੇ ਲੱਛਣ ਲਾ ਰਹੇ ਆ, ਜਿਸ ਦਿਨ ਇਹ ਗੱਲ ਦਾ ਕੋਈ ਸਾਬਤ ਹੋ ਜਾਊਗਾ, ਉਦਣੇ ਤੁਹਾਡੇ ਕੋਲ ਵੋਟ ਨਹੀਂ ਮੰਗਣ ਆਉਂਗਾ ਸੈਂਟਰ ਹਲਕੇ ਵਾਲੇ ਲੋਕਾਂ
ਉਹਦੇ ਵੱਲੋਂ ਬੜਾ ਡਰਾਮਾ ਕੀਤਾ ਗਿਆ, ਜਿਹੜਾ ਅਸ਼ੋਕੀ ਜਿਹੜਾ ਉੱਥੇ ਪ੍ਰਧਾਨ ਜਿਹਨੇ ਠੇਕਾ ਲਿਆ, ਤਾਂ ਕਹਿੰਦੇ ਪੈਟਰੋਲ ਵੀ ਪਾਇਆ, ਮੁੜ ਕੇ ਨਾਲ ਹੀ ਪਾਣੀ ਵਾਲੇ ਬੰਦੇ ਵੀ।
ਇਹ ਨਹੀਂ ਪਤਾ ਵੀ ਪ- ਪੈਟਰੋਲ ਸੀ ਕਿ ਪਾਣੀ ਸੀਗਾ, ਉਹ ਪਤਾ ਨਹੀਂ ਕਿਹੜੀ ਡੈਂਗ ਚੋਂ ਨਾਲ ਡੈਂਗ ਸੀਗੀ, ਉੱਥੋਂ ਹੀ ਭਰ ਕੇ ਲਿਆਇਆ ਵਾ। ਕਾਂਗਰਸੀ ਦੀ ਡੈਂਗ ਆ, ਉਹ ਚੁਹੱਤਰ ਇੰਚ ਦਾ ਜਿਹੜਾ ਪੈਪ ਆ ਨਾ ਉਹਦੀ ਡੈਂਗ ਦੇ ਵਿੱਚ, ਤੇ ਉਹ ਦੂਜੇ ਲੀਡਰ ਜਿਹੜਾ ਕਾਂਗਰਸੀ ਆ ਉਹਦੇ ਮੈਰੀ ਪੈਲੇਸ ਦੇ ਥੱਲੇ ਆ, ਇਹ ਉਹਨਾਂ ਪੈਪਾਂ ਦੇ ਵਿੱਚੋਂ ਹੀ ਪਾਣੀ ਪੂਣੀ ਭਰ ਕੇ ਲਿਆਇਆ। ਉਹ ਤਾਂ ਤੇਲ ਦਾ ਤਾਂ ਸਿਰਫ ਇੱਕ ਡਰਾਮਾ ਹੀ ਸੀਗਾ। ਉਹਨੂੰ ਕਹਿ ਵੀ ਤੇਲ ਤਾਂ ਪਾ ਜੇ ਤੇਰੀ ਕੋਈ ਆਪਣੀ ਪਰਸਨਲ ਗੱਲ ਆ। ਜਿਹੜੇ ਤੇਰੇ ਮੋਢੇ ਤੇ ਰੱਖ ਕੇ ਬੰਦੂਕ ਚਲਾ ਰਹੇ ਆ ਨਾ ਕਾਂਗਰਸੀ ਤੇ ਭਾਜਪਾ ਵਾਲੇ, ਉਹਨਾਂ ਨੂੰ ਕਹਿ ਵੀ ਡਾਇਰੈਕਟ ਕਰ ਲੈਣ ਮੇਰੇ ਨਾਲ ਗੱਲ। ਮੇਰੇ ਨਾਲ ਗੱਲ ਤਾਂ ਕੀਤੀ ਨਹੀਂ ਜਾਂਦੀ, ਨਾ ਕੰਮਾਂ ਨਾਲ ਨਾ ਲੋਕ ਸੇਵਾ ਦੇ ਨਾਲ। ਇਸ ਕਰਕੇ ਹੁਣ ਮੇਰੇ ਉੱਤੇ ਚਿੱਕੜ ਉਛਾਲ ਕੇ ਨਹੀਂ ਤੁਹਾਡੀ ਰਾਜਨੀਤੀ ਚਮਕਣ ਲੱਗੀ। ਆ ਜਾਣਾ ਸਤਾਈ ਚ ਸਮਾਂ, ਦੇਖ ਲੈਣਾ, ਲੋਕਾਂ ਨੇ ਦੇਣਾ ਨਾ ਰਿਜ਼ਲਟ। ਜਾਊਂਗਾ ਲੋਕਾਂ ਦੀ ਕਚਹਿਰੀ 'ਚ ਜਾ ਕੇ ਪੁੱਛੂੰਗਾ ਵੀ ਦੱਸੋ ਜੇ ਤੁਸੀਂ ਕਹਿੰਦੇ ਹੋ ਤਾਂ ਲੜਾਂਗੇ। ਤੁਹਾਡੇ ਤਰ੍ਹਾਂ ਰਾਜਨੀਤੀ ਧੰਦਾ ਨਹੀਂਗਾ, ਰਾਜਨੀਤੀ ਕੋਈ ਬਿਜ਼ਨਸ ਨਹੀਂ ਹੈਗਾ, ਰਾਜਨੀਤੀ ਸੇਵਾ ਵਾ। ਇਹਨਾਂ ਤਰ੍ਹਾਂ ਚਾਲੀ ਸਾਲ ਸੇਵਾ ਕੀਤੀ ਆ ਜਨਤਾ ਦੀ।
ਤੁਸੀਂ ਅੰਦਰ ਪ੍ਰੈਸ ਕਾਨਫਰੰਸ 'ਚ ਗੱਲ ਕਰ ਰਹੇ ਸੀ ਵੀ ਨਾਕੇ ਲਾਏ ਗਏ ਸੀ ਪਾਰਟੀਆਂ ਵੱਲੋਂ ਵੀ ਇੱਥੇ ਤੁਸੀਂ ਰੋਕ ਲਿਓ, ਅੱਗੇ ਮੈਂ ਰੋਕ ਲੂੰਗਾ, ਉਹ ਕੀ ਗੱਲ ਹੈ?
ਹਾਂ, ਆਪ ਕਾਂਗਰਸੀ ਇੱਧਰ ਬਹਿ ਗਏ ਕੁਰਸੀ ਡਾਹ ਕੇ, ਰਾਮ ਦਾ ਡੋਲਾ ਜਿਹੜਾ ਥੱਲੇ ਰੱਖਤਾ, ਭਾਜਪਾ ਵਾਲਾ ਅੱਗੇ ਠੇਕੇਦਾਰ ਕੋ ਬਹਿ ਗਿਆ ਜਾ ਕੇ।
ਹੂੰ
ਜਿਹੜੇ ਦੋਨੇ ਮੇਰੇ ਕੋਲ ਹਾਰੇ ਆ, ਕਾਂਗਰਸੀ ਆ ਤੇ ਭਾਜਪਾ ਵਾਲਾ, ਜਿਹੜਾ ਭਾਜਪਾ ਵਾਲਾ ਵਾ ਉਹ ਬੁੱਕੀ ਆ, ਜੂਏ ਦੀਆਂ ਬੁੱਕਾਂ ਚਲਾਉਂਦਾ, ਸ਼ਰਾਬ ਦੋ ਨੰਬਰ ਦੀ ਵੇਚਦਾ, ਠੇਕੇਦਾਰ ਆ।
ਹੂੰ
ਠੇਕੇਦਾਰ ਦਾ ਠੇਕੇਦਾਰ ਨਾਲ ਤਾਂ ਪਿਆਰ ਹੋਣਾ ਹੀ ਆ ਨਾ। ਉਹ ਦਰੇਸੀ ਦਾ ਠੇਕੇਦਾਰ ਆ, ਉਹ ਸ਼ਰਾਬ ਦਾ ਠੇਕੇਦਾਰ ਆ। ਉਹਦੀ ਸ਼ਰਾਬ ਨਜਾਇਜ਼ ਵਿਕਦੀ ਆ, ਨਾਲ ਬੁੱਕਾਂ ਚੱਲਦੀਆਂ ਨੇ, ਉਹ ਠੇਕੇਦਾਰ ਕੋਲ ਬਹਿ ਗਿਆ। ਇੱਧਰ ਜਿਹੜੇ ਪ੍ਰਭੂ ਰਾਮ ਦੇ ਨਾਮ ਨਾਮ ਤੇ ਖੱਟਣਾ ਚਾਹੁੰਦੇ ਸੀਗੇ ਵੀ ਸਾਡੀ ਸ਼ਾਇਦ ਰਾਜਨੀਤੀ ਚਮਕ ਜੂ, ਪ੍ਰਭੂ ਰਾਮ ਨੇ ਉਹਨਾਂ ਦੇ ਮੂੰਹ ਤੇ ਕਾਲਸ ਮਲਤੀ।
ਬਿਲਕੁਲ। ਤਾਂ ਜਿਸ ਤਰੀਕੇ ਨਾਲ ਡੋਲਾ ਥੱਲੇ ਬਿਠਾਇਆ ਗਿਆ ਉਹਨੂੰ ਕਿਸ ਤਰੀਕੇ ਦੇਖਦੇ ਹੋ? ਰਾਜਨੀਤਿਕ ਜਿਹੜੀ ਆ ਇਸ ਪੱਧਰ ਤੇ ਥੱਲੇ ਡਿੱਗ ਚੁੱਕੀ ਹੈ ਵੀ ਹੁਣ ਭਗਵਾਨ ਤੇ ਰਾਜਨੀਤੀ ਸ਼ੁਰੂ ਹੋਈ ਆ।
ਦੇਖੋ, ਜਿਹੜੇ ਬੰਦੇ ਪ੍ਰਭੂ ਦੇ ਨਾਮ ਨੂੰ ਲੈ ਕੇ ਜਾਂ ਪ੍ਰਭੂ ਨੂੰ ਕਰਦੇ ਆ ਬੇਅਦਬੀ ਦੇ ਤੌਰ ਦੇ ਉੱਤੇ, ਪ੍ਰਭੂ ਨੇ ਉਹਨਾਂ ਦੇ ਪੱਲੇ ਛੱਡਿਆ ਕੁਛ ਨਹੀਂਗਾ।
ਹੂੰ ਹੂੰ
ਛੱਡਿਆ ਜਨਤਾ ਨੇ ਵੀ ਨਹੀਂ ਹੈਗਾ, ਹਲਕਾ ਸੈਂਟਰ ਦੇ ਲੋਕਾਂ ਨੇ, ਨਾਲੇ ਉਹ ਦੂਜੇ ਇਸ਼ਟ ਵਾਲਿਆਂ ਨੇ ਇਹਨਾਂ ਦੇ ਕੋਲ। ਪਰ ਹੁਣ ਜਿਹੜੀ ਉਹ ਡੁੱਬਦੇ ਹੋਏ ਹੱਥ ਮਾਰਦੇ ਫਿਰਦੇ ਆ, ਹੁਣ ਇਹਨਾਂ ਦਾ ਕਿਨਾਰੇ ਨੂੰ ਹੱਥ ਨਹੀਂ ਪੈਣਾ।
ਠੇਕੇਦਾਰ ਦਾ ਪਤਾ ਲੱਗਿਆ ਵੀ ਕੀ ਉਹ ਕਹਿੰਦੇ ਸਰਕਾਰੀ ਮੁਲਾਜ਼ਮ ਸੀਗਾ ਤਾਂ ਉਹਦੇ ਕੋਲ ਇੰਨੇ ਪੈਸੇ,
ਉਹਦੀ ਵੀ ਇਨਕੁਆਰੀ ਕਰਾਉਂਗਾ, ਵਿਜੀਲੈਂਸ ਵੀ ਇਨਕੁਆਰੀ ਹੋਊਗੀ, ਕਾਰਪੋਰੇਸ਼ਨ ਵੀ ਕਰੂਗੀ।
ਹੂੰ ਕਹਿੰਦਾ ਮੈਂ ਤਿੰਨ ਲੱਖ ਲੈ ਕੇ ਤੁਹਾਡੇ ਕੋਲ ਪਹੁੰਚਿਆ, ਤੁਸੀਂ ਵੱਧ ਮੰਗੇ।
ਦੇਖੋ, ਗੱਲ ਸੁਣੋ ਮੇਰੀ, ਜਿੰਨੇ ਕੁ ਪੈਸੇ ਉਹ ਦੱਸਦਾ ਇੰਨਾ ਕੁ ਤਾਂ ਮਹੀਨੇ 'ਚ ਮੇਰਾ ਖਰਚਾ ਵਾ, ਉਹ ਮੇਰਾ ਨਹੀਂ ਘਰ ਪੂਰਾ ਕਰ ਸਕਦਾ।
ਹੂੰ
ਮੈਂ ਪਰ ਬਾਲਾ ਜੀ ਤੋਂ ਮੰਗਿਆ ਅੱਜ ਤੱਕ, ਬਾਲਾ ਜੀ ਤੋਂ ਹੀ ਮੰਗਣਾ। ਇਹਨਾਂ ਦੇ ਪੱਲੇ ਕੀ ਹੈ ਠੇਕੇਦਾਰਾਂ ਦੇ? ਉਹ ਜਿਹੜੇ ਕੁੜਤੇ ਪਜਾਮਿਆਂ ਦੀਆਂ ਸਵਾਈਆਂ ਨਹੀਂ ਦਿੰਦੇ, ਉਹਨਾਂ ਨੂੰ ਦੇ ਦੇਣੇ।
ਰਾਜਾ ਵੜਿੰਗ, ਅਸੀਂ ਕੁੜਤੇ ਪਜਾਮੇ ਦੀ ਗੱਲ ਕੀਤੀ ਤਾਂ ਰਾਜਾ ਵੜਿੰਗ ਐਨ ਹੂੰ ਹਾਂ ਐਨ ਮੌਕੇ ਤੇ ਆ ਕੇ ਕਹਿੰਦਾ ਵੀ ਦੇਖਦਾ ਮੈਂ ਕੌਣ ਮੇਲਾ ਰੁਕਵਾਉਂਦਾ, ਮੈਂ ਕਰਦਾ ਗੱਲ।
ਉਹ ਹੁਣ ਸਾਰੇ ਪੰਜਾਬ ਨੂੰ ਇਹ ਪਤਾ ਵਾ ਉਹਨੇ ਸਵਾਈ ਦੇਣੀ ਆ ਹਜੇ ਉੱਥੇ ਦੀ। ਦੇਖੋ, ਗੱਲ ਸੁਣ ਮੇਰੀ, ਉਹਨੂੰ ਕਹੇ ਗਿੱਦੜ ਵਾਇਆ ਨਹੀਂ ਹੈਗਾ ਜਿਹੜਾ ਤੂੰ ਐਵੇਂ ਫੋਕੇ ਦਬਕੇ ਮਾਰਦਾ ਫਿਰਦਾ ਵਾ।
ਹੂੰ ਹੂੰ।
ਤੇ ਬਿਨਾਂ ਸਿਕਿਉਰਿਟੀ ਤੋਂ ਵੀ ਤੇ ਵੈਸੇ ਵੀ ਮੈਂ ਕਦੇ ਉਹ ਉੱਚੀ ਹੰਕਾਰ ਕੇ ਗੱਲ ਨਹੀਂ ਕੀਤੀ। ਸਾਡੇ ਬਾਣੀ 'ਚ ਵੀ ਲਿਖਿਆ, ਨਾਨਕ ਨੀਵਾਂ ਜੋ ਚੱਲੇ ਲਾਗੇ ਨਾ ਤੱਤੀ ਹਵਾ। ਜਿਹੜਾ ਨੀਵਾਂ ਹੋ ਕੇ ਚੱਲਦਾ ਨਾ, ਉਹਨੂੰ ਹਵਾ ਨਹੀਂ ਤੱਤੀ ਲੱਗਦੀ। ਐਵੇਂ ਫੁੰਕਾਰੇ ਮਾਰਨ ਦਾ ਸੱਪ ਤਰ੍ਹਾਂ ਕੋਈ ਫਾਇਦਾ ਨਹੀਂਗਾ। ਜਿੱਦਣੇ ਇਕੱਲਾ ਆਉਂਦਾ ਹੋਊਗਾ, ਫਿਰ ਹਿੱਕ 'ਚ ਵੱਜਾਂਗਾ।
ਹੂੰ, ਮੁੱਖ ਸਵਾਲ ਬਸ ਇੱਕ ਲਾਸਟ ਵੀ, ਹੁਣ ਜਿਹੜੀ ਦੁਕਾਨਾਂ ਦੀ ਗੱਲ ਕੀਤੀ ਸੀ ਵੀ ਨਜਾਇਜ਼ ਲੱਗੀਆਂ, ਉਹ ਚੁਕਾਈਆਂ ਜਾਣਗੀਆਂ?
ਬਿਲਕੁਲ, ਜਿਹੜਾ ਗੈਰ ਕਾਨੂੰਨੀ ਕੰਮ ਆ ਉਹ ਨਾ ਸਾਢੇ ਤਿੰਨ ਸਾਲਾਂ 'ਚ ਪਹਿਲਾਂ ਹੋਣ ਦਿੱਤਾ, ਨਾ ਅੱਗੇ ਹੋਣ ਦਿੱਤਾ ਜਾਊ।
ਹੂੰ ਧਰਨੇ ਵੀ ਲਗਾਤਾਰ ਤਿੰਨ ਸਾਲਾਂ 'ਚ ਹੀ ਲੱਗੇ ਨੇ ਜੀ।
ਹੈ ਜੀ, ਕਿਵੇਂ?
ਧਰਨੇ ਵੀ ਇਹ ਤਿੰਨ ਸਾਲਾਂ 'ਚ ਲੱਗੇ ਨੇ, ਪਹਿਲਾਂ ਕਦੇ?
ਲੱਗੋ ਇਹ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਆ।
ਹੂੰ
ਆਮ ਆਦਮੀ ਪਾਰਟੀ ਨੇ ਉਹ ਕੰਮ ਕਰਨਾ ਜਿਹੜਾ ਆਮ ਲੋਕ ਚਾਹੁੰਦੇ ਆ। ਇਹਨਾਂ ਲੀਡਰਾਂ ਤਰ੍ਹਾਂ ਨਹੀਂ ਵੀ ਸਾਨੂੰ ਠੇਕੇਦਾਰੀ ਦਿਓ, ਸਾਨੂੰ ਦਿਓ, ਸਾਡਾ ਘਰ ਭਰੋ ਤੇ ਜੋ ਮਰਜ਼ੀ ਕਰੋ। ਜਨਤਾ ਨੂੰ ਤੰਗੀ ਲਈ ਕੋਈ ਚੀਜ਼ ਨਹੀਂ ਬਰਦਾਸ਼ਤ ਹੋਊਗੀ ਜਿੱਥੇ ਜਨਤਾ ਤੰਗ ਹੋਊਗੀ।
ਠੀਕ। ਤਾਂ ਪਰਾਸ਼ਰ ਸਾਹਿਬ ਦੇ ਵਕੀਲ ਸਾਹਿਬ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਰਮਨ ਕੌਸ਼ਲ ਸਰ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਕਿਸ ਤਰੀਕੇ ਨਾਲ ਦੇਖਦੇ ਹੋ ਵੀ ਜੋ ਇੱਕ ਹਾਈ ਵੋਲਟੇਜ ਡਰਾਮਾ ਦਰੇਸੀ ਦੇ ਨੇੜੇ ਮੇਲੇ ਦੇ ਹੋਇਆ?
ਇਹ ਸਿਰਫ ਜਿਹੜਾ ਡਰਾਮਾ ਹੈ, ਅਸ਼ੋਕ ਪਰਾਸ਼ਰ ਪੱਪੀ ਦੇ ਪੋਲੀਟੀਕਲ ਜੋ ਐਡਵਰਸਰੀਜ਼ ਨੇ ਔਰ ਓਪੋਨੈਂਟਸ ਨੇ, ਉਹਨਾਂ ਨੇ ਇਨੈਕਟ ਕੀਤਾ, ਜਿਹਦੇ ਵਿੱਚ ਡਾਇਰੈਕਟਰ ਹੋਰ ਹੈ, ਪ੍ਰੋਡਿਊਸਰ ਹੋਰ ਹੈ ਔਰ ਸਾਰੇ ਇਹਨਾਂ ਦੇ ਰਾਜਨੀਤਿਕ ਵਿਰੋਧੀਆਂ ਨੇ ਇਕੱਠੇ ਹੋ ਕੇ ਇੱਕ ਪਲੇਟਫਾਰਮ ਤੇ ਇਹਨਾਂ ਨੂੰ ਬਦਨਾਮ ਕਰਨ ਦੀ ਖਾਤਰ ਕਿ ਇਹ ਸ਼ਹਿਰ ਦੇ ਵਿੱਚ ਇੰਨੀ ਪੋਲੀਟੀਕਲ ਮਾਈਲੇਜ ਕਿਵੇਂ ਲੈ ਗਏ ਨੇ, ਕਿਵੇਂ ਇਹਨਾਂ ਨੂੰ ਐਮਪੀ ਦੀ ਟਿਕਟ ਮਿਲੀ ਹੈ ਔਰ ਬਾਕੀ ਸਾਰੇ ਕੈਂਡੀਡੇਟਸ ਨੂੰ ਇਗਨੋਰ ਕਰਕੇ। ਇਹ ਇਹਨਾਂ ਦੀ ਇਮਾਨਦਾਰੀ, ਸਖਤ ਮਿਹਨਤ ਔਰ ਲੋਕਾਂ ਦੀ ਭਾਵਨਾ, ਸੇਵਾ ਕਰਨ ਦੀ ਭਾਵਨਾ ਦੇ ਉੱਤੇ ਮੁਨਹਸਰ ਹੋਇਆ ਕਿ ਇਹਨਾਂ ਨੂੰ ਨਾਮਜ਼ਦ ਕੀਤਾ ਗਿਆ ਲੋਕ ਸਭਾ ਦਾ ਇਲੈਕਸ਼ਨ ਲੜਨ ਲਈ, ਬਾਕੀ ਸਾਰੇ ਕੈਂਡੀਡੇਟਾਂ ਨੂੰ ਪਿੱਛੇ ਛੱਡਦੇ ਹੋਏ। ਉਸ ਤੋਂ ਇਲਾਵਾ ਇਹ ਖੁਦ ਆਪ ਸਨਾਤਨੀ ਨੇ, ਬਹੁਤ ਬਹੁਤ ਹੀ ਡਿਵੋਟ ਹਿੰਦੂ ਨੇ। ਪੰਦਰਾਂ ਸਾਲਾਂ ਤੋਂ ਭਗਵਾਨ ਸ਼੍ਰੀ ਬਾਲਾ ਜੀ ਦੀ ਰਥ ਯਾਤਰਾ ਕਰ ਰਹੇ ਨੇ। ਆਪਣੇ ਕਿਸੇ ਦੀ ਕਦੇ ਕੋਈ ਪਰਚੀ ਨਹੀਂ ਕੱਟੀ, ਕਿਤੇ ਤੋਂ ਕੋਈ ਸਬਸਕ੍ਰਿਪਸ਼ਨ ਨਹੀਂ ਲੱਤੀ, ਕੋਈ ਡੋਨੇਸ਼ਨ ਨਹੀਂ ਲੱਤੀ। ਇਹਨਾਂ ਨੇ ਦਸ ਲੱਖ ਰੁਪਈਆ ਕੀ ਕਰਨਾ ਹੈ? ਇਹਨਾਂ ਨੂੰ ਪ੍ਰਮਾਤਮਾ ਦਾ ਦਿੱਤਾ ਹੋਇਆ ਪਹਿਲਾਂ ਹੀ ਬਹੁਤ ਕੁਝ ਹੈ ਔਰ ਜਿਹੜਾ ਬੰਦਾ ਆਪਣੀ ਆਪਣੀ ਜੇਬ ਦੇ ਵਿੱਚੋਂ ਪੈਸੇ ਖਰਚ ਕੇ ਐਡੇ ਐਡੀਆਂ ਵੱਡੇ ਧਾਰਮਿਕ ਪ੍ਰੋਗਰਾਮ ਰਚਾਉਂਦਾ, ਉਹ ਕਦੇ ਤੋਂ ਕਿਸੇ ਇੱਕ ਰੁਪਏ ਦਾ ਬਾਜ਼ਾਰ ਨਹੀਂ, ਉਹ ਸਿਰਫ ਪ੍ਰਮਾਤਮਾ ਤੋਂ ਮੰਗਦਾ ਹੈ ਔਰ ਪ੍ਰਮਾਤਮਾ ਇਹਨਾਂ ਦੇ ਉੱਤੇ ਬਹੁਤ ਦਇਆਵਾਨ ਹੈ, ਦਿਆਲੂ ਹੈ। ਉਹਨਾਂ ਨੇ ਨਾ ਸਿਰਫ ਇਹਨਾਂ ਨੂੰ ਸ਼ੋਹਰਤ ਦਿੱਤੀ, ਰਾਜਨੀਤਿਕ ਬਲ ਵੀ ਦਿੱਤਾ, ਅਹੁਦਾ ਵੀ ਦਿੱਤਾ ਔਰ ਇਹਨਾਂ ਦੀ ਜਿਹੜੀ ਸਮਾਜ ਦੇ ਵਿੱਚ ਹੈ ਇੱਜ਼ਤ ਉਹ ਪਹਿਲਾਂ ਨਾਲੋਂ ਵੀ ਕਈ ਗੁਣਾ ਵਧੀ ਹੈ। ਹੁਣ ਸਾਡੇ ਵਿਰੋਧੀਆਂ ਨੂੰ ਇਹ ਨਹੀਂ ਪਤਾ ਕਿ ਉਹਨਾਂ ਦੇ ਇਹੋ ਜਿਹੇ ਐਕਸ਼ਨ ਨਾਲ ਸਾਡੀ ਤਾਂ ਪਪੂਲੈਰਿਟੀ ਹੋਰ ਵੱਧ ਜਾਣੀ ਹੈ।
ਬਿਲਕੁਲ।
ਇਹ ਸਾਰਾ drama just to tarnish the image of Pappi Prashar ji and to spoil his political political mileage and to defame him in the eyes of public, ਇਹ ਸਾਰਾ ਰਚਿਆ ਗਿਆ। ਪਰ ਇਹੋ ਜਿਹੀਆਂ ਝੂਠੀਆਂ ਅਫਵਾਹਾਂ ਨਾਲ ਇਸ ਸ਼ੇਰ ਨੂੰ, ਇਸ ਪੋਲੀਟੀਕਲੀ ਪੋਲੀਟੀਕਲੀ ਏਬਲ ਬੋਡੀਡ ਲੀਡਰ ਨੂੰ ਕੋਈ ਫਰਕ ਨਹੀਂ ਪੈਣੇ ਵਾਲਾ, ਕਿਉਂਕਿ ਜਨਤਾ ਨੂੰ ਸਾਰੀ ਸੱਚਾਈ ਦਾ ਪਤਾ ਹੈ। ਇਹ ਪੋਲੀਟੀਕਲ ਲੀਡਰ ਤਾਂ ਝੂਠ ਬੋਲਦੇ ਹੀ ਰਹਿੰਦੇ ਨੇ, ਹਰੇਕ ਇਸ਼ੂ ਤੇ ਬੋਲਦੇ ਨੇ, ਪਰ ਇਹਨਾਂ ਨੇ ਅੱਜ ਤੱਕ ਕਦੇ ਕੋਈ ਗਲਤ ਕੰਮ ਨਹੀਂ ਕੀਤਾ। ਕੋਈ ਸਮਾਜ ਦੇ ਵਿੱਚੋਂ ਕੋਈ ਉੱਠ ਕੇ ਕਹਿ ਦੇਵੇ ਵੀ ਕਦੇ ਕਿਸੇ ਤੋਂ ਇਹਨਾਂ ਨੇ ਕੋਈ ਪੈਸੇ ਦੀ ਵੀ ਮੰਗ ਕੀਤੀ ਹੋਵੇ।
ਪਰ ਅ, ਜੇਕਰ ਗੱਲ ਕਰੀਏ ਹੁਣ ਕੀ ਲੀਗਲ ਐਕਸ਼ਨ ਜਿਹੜਾ ਵਾ ਉਹ ਦੂਜੀ ਪਾਰਟੀ ਖਿਲਾਫ,
ਅਸੀਂ ਉਹਦੇ ਖਿਲਾਫ ਐਸਐਸਪੀ ਵਿਜੀਲੈਂਸ ludhiana ਕੋਲ ਇਨਕੁਆਰੀ ਮਾਰਕ ਕਰਵਾਈ ਹੈ, ਕਰਵਾਉਣ ਜਾ ਰਹੇ ਹਾਂ ਕਿ ਇਹਦੇ ਖਿਲਾਫ ਬੀਇੰਗ ਏ ਗਵਰਨਮੈਂਟ ਆਫੀਸ਼ੀਅਲ ਹੁੰਦੇ ਹੋਏ ਇਹਨੂੰ ਠੇਕਾ ਕਿਵੇਂ ਦਿੱਤਾ ਗਿਆ ਔਰ ਇਹਨੇ ਆਪਣੇ ਨੋਨ ਸੋਰਸਿਸ ਆਫ ਇਨਕਮ ਤੋਂ ਡਿਸਪ੍ਰੋਪੋਰਸ਼ਨੇਟ ਐਸੈਟਸ ਦਾ ਇਹਦੇ ਤੇ ਕੇਸ ਦਰਜ ਕਰਾਵਾਂਗੇ ਕਿ ਇਹ ਕਰੋੜਾਂ ਦੀ ਜਾਇਦਾਦ ਕਿੱਥੇ ਬਣਾ ਗਿਆ, ਜਦ ਕਿ ਇਹ ਛੋਟਾ ਜਿਹਾ ਕਲਾਸ ਫੋਰ EMPLOYEE ਆ ਜਾਂ ਕਲਾਸ ਥਰਡ EMPLOYEE ਹੈ ਮਿਊਨਿਸਪਲ ਕਮੇਟੀ ਦਾ, ਇਹਦੇ ਕੋਲ ਕਰੋੜਾਂ ਦੀ ਜਾਇਦਾਦ ਕਿਸ ਤਰ੍ਹਾਂ ਬਣੀ? ਹੋਰ ਇਹਦੇ ਕੋਲ ਕੋਈ ਸੋਰਸ ਆਫ ਇਨਕਮ ਹੈ ਨਹੀਂ। ਔਰ ਇਸ ਤੋਂ ਇਲਾਵਾ ਜਿਹੜੀ ਉੱਥੇ ਬੇਅਦਬੀ ਹੋਈ ਹੈ ਭਗਵਾਨ ਸ਼੍ਰੀ ਰਾਮ ਜੀ ਦੀ, ਉਹਦੇ ਲਈ ਅਸੀਂ ਸੀਪੀ ਸਾਹਿਬ ਨੂੰ ਮਿਲ ਕੇ ਮੁਨਾਸਿਬ ਜਿਹੜਾ ਐਫ ਆਈ ਆਰ ਹੈ ਉਹ ਉੱਥੇ ਇਨਵੈਸਟੀਗੇਸ਼ਨ ਕਰਾਉਣ ਤੋਂ ਬਾਅਦ ਉਹਨਾਂ ਦੇ ਉੱਤੇ ਵੀ ਦਰਜ ਕਰਾਵਾਂਗੇ ਔਰ ਉਹਨੂੰ ਇਸ ਦੇ ਲੌਜੀਕਲ ਐਂਡਸ ਤੱਕ ਲੈ ਕੇ ਜਾਵਾਂਗੇ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਪੱਪੀ ਪ੍ਰਾਸ਼ਰ ਦੇ ਖਿਲਾਫ ਕਿਵੇਂ ਝੂਠੀ ਬਿਆਨੀ ਕੀਤੀ ਜਾਂਦੀ ਹੈ, ਕਿਵੇਂ ਝੂਠ ਬੋਲਿਆ ਜਾਂਦਾ ਹੈ।
ਜਿਹੜੇ ਪਬਲਿਕ ਜਿਹੜੇ ਪਾਰਟੀਆਂ ਵਾਲੇ ਲੋਕ ਉੱਥੇ ਮੌਜੂਦ ਸੀਗੇ, ਜਿਹੜੇ ਸਾਬਕਾ ਐਮਐਲਏ ਜਾਂ ਹੈ ਨਾ, ਉਹ ਉਹਨਾਂ ਖਿਲਾਫ ਵੀ ਕੁਝ ਕਰ।
ਇਹ ਸਾਰੇ ਜਿਹੜੇ ਸਾਬਕਾ, ਮੌਜੂਦਾ ਜਿੰਨੇ ਵੀ ਪੋਲੀਟੀਕਲ ਐਡਵਰਸਰੀਜ਼ ਹੈ, ਸਾਡੇ ਓਪੋਨੈਂਟਸ ਹੈ ਪੋਲੀਟੀਕਲ, ਉਹਨਾਂ ਸਾਰਿਆਂ ਨੇ ਇਕੱਠੇ ਹੋ ਕੇ ਡਰਾਮਾ ਕੀਤਾ ਤਾਂ ਕਿ ਇਸ ਇਸ ਐਮਐਲਏ ਸਾਹਿਬ ਦੀ ਇਮੇਜ ਨੂੰ ਪਬਲਿਕ ਦੇ ਵਿੱਚ ਸਪੋਇਲ ਕੀਤਾ ਜਾਵੇ। ਹੁਣ ਅੱਜ ਦਾਅਵਾ ਉਸ ਨੂੰ ਨੋਟਿਸ ਦਿੱਤਾ ਹੈ ਠੇਕੇਦਾਰ ਅਸ਼ੋਕ ਕੁਮਾਰ ਨੂੰ ਕਿ ਪੈਸੇ ਨਾਲ ਤਾਂ ਮੇਰੀ ਜਿਹੜੀ ਇੱਜ਼ਤ ਹੈ ਰਿਸਟੋਰ ਨਹੀਂ ਹੋ ਸਕਦੀ, ਪਰ ਮੈਂ ਤੈਨੂੰ ਅਕਲ ਦੇਣ ਦੀ ਖਾਤਰ ਤੇਰੇ ਤੋਂ ਦਸ ਕਰੋੜ ਰੁਪਈਏ ਦਾ ਦਾਅਵਾ ਤੇਰੇ ਤੇ ਕਰਦਾ ਹਾਂ ਕਿ ਤੈਨੂੰ ਅੱਗੇ ਤੋਂ ਕੋਈ ਪੋਲੀਟੀਕਲ ਵਰਕਰ, ਕੋਈ ਪੋਲੀਟੀਕਲ ਲੀਡਰ ਮੇਰੇ ਖਿਲਾਫ ਬੋਲਣ ਲਈ ਮਜਬੂਰ ਨਾ ਕਰ ਸਕੇ, ਤੈਨੂੰ ਵਰਤ ਨਾ ਸਕੇ। ਸੋ ਇਹ ਅੱਜ ਅਸੀਂ ਕਚਹਿਰੀ ਦੀ ਕਾਰਵਾਈ ਕੀਤੀ ਹੈ, ਨਾਲ ਉਹਨੂੰ ਮਾਨਹਾਨੀ ਦਾ ਨੋਟਿਸ ਦਿੱਤਾ, ਨਾਲ ਉਹਨੂੰ ਅਸੀਂ ਐਸਐਸਪੀ ਵਿਜੀਲੈਂਸ ਸਾਹਿਬ ludhiana ਨੂੰ ਦਰਖਾਸਤ ਦਿੱਤੀ ਹੈ ਕਿ ਇਹ ਸਰਕਾਰੀ ਮੁਲਾਜ਼ਮ ਦੇ ਖਿਲਾਫ ਬਣਦੀ ਕਾਰਵਾਈ ਕੀ ਜਾ ਕੀਤੀ ਜਾਵੇ ਕਿ ਇਹਨੇ ਇੰਨੇ ਸਾਲਾਂ ਵਿੱਚ ਕਿੰਨੀ ਇਹਦੀ ਸੈਲਰੀ ਸੀ ਔਰ ਇਸਨੇ ਕਿੰਨੇ ਆਪਣੀਆਂ ਜਿਹੜੀਆਂ ਇਨਕਮ ਹੈ ਉਹ ਦਿਖਾਈ ਹੈ, ਔਰ ਇਹਦੇ ਖਿਲਾਫ ਇਨਕੁਆਰੀ ਔਰ ਇਨਕੁਆਰੀ ਹੋਲਡ ਕਰਕੇ ਇਹਦੇ ਤੇ ਐਫ ਆਈ ਆਰ ਦਰਜ ਕੀਤੀ ਜਾਵੇ।